ਦੇਖੋ, ਪਹਿਲਾਂ ਅਸੀਂ ਜਦੋਂ ਚਾਰਜ ਲਿਆ ਸੀ, ਉਦੋਂ ਮੈਂ ਸ਼ੁਰੂਆਤ ਕੀਤੀ ਸੀ ਲੋਕਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ, ਕਾਫੀ ਸੁਧਾਰ ਵੀ ਅਸੀਂ ਕੀਤਾ ਸੀਗਾ, ਸਾਡਾ ਲੋਕਾਂ ਵੱਲੋਂ ਸਹਿਯੋਗ ਵੀ ਦਿੱਤਾ ਗਿਆ ਸੀਗਾ। ਪਰ ਉਸ ਤੋਂ ਬਾਅਦ ਫਿਰ ਲੋਕਾਂ ਵੱਲੋਂ ਆਪਣੀ ਸਮਾਨ ਬਾਹਰ ਲਗਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਸੰਬੰਧੀ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਸੀ। ਅੱਜ ਫਿਰ ਸਾਡੇ ਹਾਊਸ ਦੇ ਸਾਰੇ ਕੌਂਸਲਰ ਸਾਹਿਬਾਨ, ਐਸਐਚਓ ਸਾਹਿਬ, ਸਾਰਿਆਂ ਦੇ ਨਾਲ ਲੈ ਕੇ ਅਸੀਂ ਅੱਜ ਨਿਕਲੇ ਹਾਂ ਜੀ ਤੇ ਸਾਰਾ ਅਸੀਂ ਪਹਿਲਾਂ ਵਾਂਗੂ ਹੀ ਸਮਾਨ ਚੁਕਵਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਪੇਸ਼ ਆਵੇ।
ਮੈਸੇਜ ਕੀ ਹੈ ਨਾਲ?
ਦੇਖੋ, ਅਸੀਂ ਲੋਕਾਂ ਨੂੰ ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ ਵੀ ਬੇਨਤੀ ਕੀਤੀ ਸੀ, ਕਿਰਪਾ ਕਰਕੇ ਆਪੋ ਆਪਣਾ ਸਮਾਨ ਜਿਹੜਾ ਦੁਕਾਨ ਦੇ ਅੰਦਰ ਰੱਖਣ ਤਾਂ ਕਿ ਸਧਾਰਨ ਲੋਕਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਾਰੇ ਲੋਕਾਂ ਦਾ ਸਹਿਯੋਗ ਮਿਲਿਆ ਕੋਈ ਤੁਹਾਨੂੰ?
ਦੇਖੋ, ਲੋਕਾਂ ਨੇ ਸਹਿਯੋਗ ਥੋੜੀ ਕਰਨਾ ਹੁੰਦਾ ਜੀ। ਲੋਕਾਂ ਨੇ ਤਾਂ ਜਗ੍ਹਾ ਮੱਲੀਆਂ ਹੁੰਦੀਆਂ, ਆਰਜੀ ਤੌਰ ਤੇ ਬੈਠੇ ਹੁੰਦੇ ਨੇ ਬਾਹਰ, ਉਹਨਾਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ ਜੀ।
ਸ਼ਹਿਰ ਦੇ ਥੜੇ ਵੀ ਕਾਫੀ ਜ਼ਿਆਦਾ ਵਧਾਏ ਗਏ ਨੇ ਲੋਕਾਂ ਵੱਲੋਂ।
ਹਾਂ, ਪਹਿਲਾਂ ਅਸੀਂ ਇਹ ਕਰਵਾ ਕੇ ਉਸ ਤੋਂ ਬਾਅਦ ਅਸੀਂ ਥੜੇ ਤੁੜਵਾਉਣ ਦਾ ਵੀ ਰੱਖਿਆ ਦਾ ਜੀ, ਕਿਉਂਕਿ ਸਾਡੇ ਨਾਲੇ ਵੀ ਸਾਫ਼ ਨਹੀਂ ਹੋ ਰਹੇ। ਅਸੀਂ 4 ਨੰਬਰ ਤੋਂ ਜਿਹੜਾ ਥੜੇ ਤੁੜਵਾਉਣ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ।
ਲੋਕ ਕੋਈ ਬਹਿਸ ਤੇ ਵੀ ਨਜ਼ਰ ਆਏ ਤੁਹਾਨੂੰ?
ਬਿਲਕੁਲ ਜੀ, ਕਾਫੀ ਲੋਕਾਂ ਨੇ ਬਹਿਸਬਾਜ਼ੀ ਕੀਤੀ। ਸ਼ਾਇਦ ਤੁਸੀਂ ਹੁਣੇ ਗੌਰ ਕੀਤਾ ਹੋਵੇ ਕਿ ਡਾਕਟਰ ਸਾਹਿਬ ਵੀ ਬਹਿਸ ਰਹੇ ਸੀਗੇ। ਹੁਣ ਜਿਨ੍ਹਾਂ ਦਾ ਸਮਾਨ ਬਾਹਰ ਰੱਖਿਆ, ਉਹ ਤੇ ਆਪਣਾ ਹੱਕ ਸਮਝਦੇ ਕਿ ਅਸੀਂ ਬਾਹਰ ਰੱਖਣਾ ਹੀ ਰੱਖਣਾ ਜੀ, ਪਰ ਉਹ ਇਹ ਨਹੀਂ ਵੇਖਦੇ ਕਿ ਉਸ ਕਾਰਨ ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਕੀ ਮੈਸੇਜ ਦੋਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾ ਕਰਾਂਗੇ ਕਿ ਕਿਰਪਾ ਕਰਕੇ ਆਪੋ ਆਪਣਾ ਸਮਾਨ ਜਿਹੜੇ ਆਪਣੀ ਦੁਕਾਨਾਂ ਦੇ ਅੰਦਰ ਰੱਖਣ, ਬਾਹਰ ਨਾ ਲਗਾਉਣ, ਤਾਂ ਕਿ ਲੋਕਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਦੇਖੋ, ਅਸੀਂ ਫਿਰ ਸਮਾਨ ਵੀ ਚੁੱਕਾਂਗੇ, ਜ਼ਬਤ ਵੀ ਕਰਾਂਗੇ, ਅਸੀਂ ਜੁਰਮਾਨਾ ਵੀ ਕਰਾਂਗੇ, ਉਹਨਾਂ ਦੇ ਕੋਰਟ ਕੇਸ ਵੀ ਕਰਾਂਗੇ ਅਸੀਂ।
ਜੇ ਬਾਹਰ ਲਗਾਉਣਗੇ ਤੁਹਾਡੇ?
ਜੀ ਬਿਲਕੁਲ, ਸਾਨੂੰ ਇਹ ਕਾਫੀ ਸਮੇਂ ਤੋਂ ਇਹ ਪ੍ਰੋਬਲਮ, ਇਹ ਸਮੱਸਿਆ ਆ ਰਹੀ ਹੈ। ਆਪਾਂ ਆਪਣੇ ਏਰੀਆ 'ਚ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਕਿਤੇ ਨਾ ਕਿਤੇ ਟ੍ਰੈਫਿਕ ਦੀ ਪ੍ਰੋਬਲਮ ਜਾਂ ਐਨਕਰੋਚਮੈਂਟ ਦੀ ਪ੍ਰੋਬਲਮ ਹੈਗੀ ਹੈ। ਜਿਸ ਸੰਬੰਧ ਵਿੱਚ ਆਪਣੇ ਏਰੀਆ ਦੇ ਸਾਰੇ ਐਮਸੀ ਸਾਹਿਬਾਨ ਸਾਡੇ ਨਾਲ ਆਏ ਹੈ, ਈਓ ਸਾਹਿਬ ਸਾਡੇ ਨਾਲ ਹੈ। ਅਸੀਂ ਪੂਰੇ ਰੋਡ ਵਿਜ਼ਿਟ ਕਰ ਰਹੇ ਹਾਂ, ਜਿੱਥੇ ਜਿੱਥੇ ਕਿਤੇ ਐਨਕਰੋਚਮੈਂਟਸ ਹੈਗੀਆਂ ਜਾਂ ਰੇਹੜੀਆਂ ਲੱਗੀਆਂ, ਉਹ ਅਸੀਂ ਰਿਮੂਵ ਕਰਾ ਰਹੇ ਹਾਂ ਤੇ ਵਾਰਨਿੰਗ ਵੀ ਕਰ ਰਹੇ ਹਾਂ ਸਾਰਿਆਂ ਨੂੰ ਕਿ ਨੈਕਸਟ ਫਿਊਚਰ 'ਚ ਇਹ ਚੀਜ਼ ਅਲਾਉ ਨਹੀਂ ਕੀਤੀ ਜਾਏਗੀ। ਜਿੱਥੇ ਕਿਤੇ ਇੱਦਾਂ ਦੇ ਐਨਕਰੋਚਮੈਂਟਸ ਵਗੈਰਾ ਸਾਨੂੰ ਦਿਖਦੀ ਹੈ, ਉਹਦੇ ਉੱਤੇ ਲੀਗਲ ਐਕਸ਼ਨ ਲਿਆ ਜਾਏਗਾ।